ਸਤ ਸੰਗਤ ਜਿਹੜੀ ਹੈ ਨਾ, ਉਹ ਆਪਾਂ ਕਿਤੇ ਵੀ ਕਰ ਸਕਦੇ ਹਾਂ। ਗੁਰਦੁਆਰੇ ਆਏ ਆ, ਇੱਥੇ ਆ ਕੇ ਹੁਣ ਤੁਸੀਂ ਸਤ ਸੰਗਤ ਹੀ ਕਰ ਰਹੇ ਹੋ। ਜਿਹੜੇ ਜਿਹੜੇ ਵੀ ਸੁਰਤ ਕਰਕੇ ਗੁਰੂ ਦੀ ਬਾਣੀ ਨੂੰ ਸੁਣ ਰਹੇ ਨੇ, ਉਹ ਸਤ ਸੰਗਤ ਹੀ ਕਰ ਰਹੇ ਨੇ। ਤੇ ਜੇ ਮੰਨ ਲਓ ਆਪਾਂ ਆਪਣੇ ਘਰ ਹੈਗੇ ਆ, ਘਰ ਦੇ ਉੱਤੇ ਆਪਾਂ ਕਿਸੇ ਸੀਡੀ ਪਲੇਅਰ ਦੇ ਉੱਤੇ ਕੋਈ ਸੀਡੀ ਕਥਾ ਚਲਾਈ ਹੋਈ ਹੈ, ਕਿਤੇ ਆਪਾਂ ਕੀਰਤਨ ਸੁਣ ਰਹੇ ਹਾਂ ਘਰ ਦੇ ਵਿੱਚ ਬੈਠੇ, ਮੋਬਾਈਲ ਤੇ ਸੁਣ ਰਹੇ ਹਾਂ, ਲੈਪਟਾਪ ਤੇ ਸੁਣ ਰਹੇ ਹਾਂ, ਕਿਸੇ ਵੀ ਢੰਗ ਨਾਲ, ਭਾਵੇਂ ਅਸੀਂ ਪਲੇਨ ਦੇ ਵਿੱਚ ਹਾਂ, ਭਾਵੇਂ ਅਸੀਂ ਮੈਟਰੋ 'ਚ ਬੈਠੇ ਹਾਂ, ਭਾਵੇਂ ਅਸੀਂ ਬੱਸ 'ਚ ਜਾ ਰਹੇ ਹਾਂ ਜਾਂ ਟ੍ਰੇਨ ਤੇ ਜਾ ਰਹੇ, ਜਿੱਥੇ ਵੀ ਅਸੀਂ ਗੁਰਬਾਣੀ ਦੀ ਵਿਚਾਰ ਨਾਲ ਜੁੜੇ ਹੋਏ ਹਾਂ, ਸਾਡੀ ਸਤ ਸੰਗਤ ਉੱਥੇ ਚੱਲ ਰਹੀ ਹੈ, ਸਾਧੂ ਦਾ ਸੰਗ ਉੱਥੇ ਹੋ ਰਿਹਾ ਹੈ, ਕਿਉਂਕਿ ਸਾਡਾ ਸਾਧੂ ਕੋਈ ਬੰਦਾ ਨਹੀਂ। ਸਾਡਾ ਸਾਧੂ ਕੌਣ ਹੈ ਜੀ? ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ। ਜਿੱਥੇ ਵੀ ਗੁਰੂ ਦੀ ਬਾਣੀ ਹੈ, ਜਿੱਥੇ ਵੀ ਆਪਾਂ ਕਥਾ ਵਿਚਾਰ ਨਾਲ ਜੁੜੇ ਹੋਏ ਹਾਂ, ਗੁਰਬਾਣੀ ਦੇ ਕੀਰਤਨ ਨਾਲ ਜੁੜੇ ਹੋਏ ਹਾਂ, ਉਹਨੂੰ ਸਮਝਣ ਦਾ ਯਤਨ ਕਰ ਰਹੇ ਹਾਂ, ਉੱਥੇ ਬਾਣੀ ਦੀ ਵਿਚਾਰ ਹੋ ਰਹੀ ਹੈ। ਕਈ ਸੱਜਣ ਸਾਨੂੰ ਸਵਾਲ ਕਰਦੇ ਨੇ, ਕਹਿੰਦੇ ਜੀ ਆਹ ਵੇਖੋ, ਅੱਜ ਕੱਲ੍ਹ ਤੇ ਉਹ ਬਜ਼ੁਰਗਾਂ ਦੇ ਬਹੁਤੇ ਇਹ ਸਵਾਲ ਹੁੰਦੇ, ਕਈ ਨੌਜਵਾਨ ਵੀ ਜਿਹੜੇ ਨੇ ਉਹ ਇਦਾਂ ਦੀਆਂ ਗੱਲਾਂ ਕਰਦੇ ਨੇ, ਕਿਉਂਕਿ ਮੈਂ ਬੇਨਤੀ ਕੀਤੀ ਨਾ, 20% ਐਸੇ ਨੌਜਵਾਨ ਵੀ ਹੈਗੇ ਜਿਹੜੇ ਗੱਲ ਨੂੰ ਅਜੇ ਢੰਗ ਨਾਲ ਸਮਝਦੇ ਨਹੀਂ। ਉਹ ਕਹਿਣਗੇ ਜੀ, ਕਹਿੰਦੇ ਜੀ ਆਹ ਵੇਖੋ ਫਲਾਣਿਆਂ ਨੇ ਨਾ ਆਪਣੇ ਮੋਬਾਈਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਪਾਇਆ ਹੋਇਆ। ਸਵਾਲ ਕਰਦੇ ਨੇ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੋਬਾਈਲ 'ਚ ਪਾਇਆ ਹੋਇਆ, ਇਹ ਤਾਂ ਜੀ ਬੇਅਦਬੀ ਕਰਦੇ ਨੇ ਨਿੱਤ ਗੁਰੂ ਗ੍ਰੰਥ ਸਾਹਿਬ ਦੀ, ਇਹ ਤਾਂ ਨਿੱਤ ਬੇਅਦਬੀ ਕਰਦੇ ਨੇ। ਇਹ ਤਾਂ ਜੀ ਵੇਖੋ ਜੀ ਗੁਰੂ ਗ੍ਰੰਥ ਸਾਹਿਬ ਨੂੰ ਇਹ ਟ੍ਰੇਨ 'ਚ ਜਾ ਰਹੇ ਹੋਣਗੇ, ਬੱਸ 'ਚ ਜਾ ਰਹੇ ਹੋਣਗੇ, ਇਹਨਾਂ ਨੇ ਬੂਟ ਪਾਏ ਹੁੰਦੇ ਨੇ, ਇਹ ਜੀ ਉੱਥੇ ਮੋਬਾਈਲ ਦੇ ਵਿੱਚ ਸ਼ਬਦ ਕੱਢ ਕੇ ਪੜ੍ਹਨ ਲੱਗ ਜਾਂਦੇ ਨੇ। ਸਾਨੂੰ ਸਵਾਲ ਕਰਦੇ, ਵੇਖੋ ਜੀ ਕਿੰਨੀ ਬੇਅਦਬੀ ਕਰਦੇ ਨੇ। ਮੈਂ ਉਹਨਾਂ ਭਲਿਆਂ ਨੂੰ ਕਹਿਣਾ ਹੁੰਦਾ, ਓ ਭਲਿਓ, ਇਹ ਬੇਅਦਬੀ ਨਹੀਂ ਹੁੰਦੀ। ਜੇ ਬੱਸ 'ਚ ਬੈਠੇ ਨੇ ਅਗਲੇ, ਟ੍ਰੇਨ 'ਚ ਬੈਠੇ ਨੇ, ਤਾਂ ਬੂਟ ਪਾ ਕੇ ਬੈਠਣਗੇ ਉੱਥੇ? ਹੁਣ ਬੱਸ ਦੇ ਵਿੱਚ ਉਹ ਬੈਠੇ ਬੈਠੇ ਹੁਣ ਪਹਿਲਾਂ ਬੂਟ ਖੋਲ੍ਹਣ, ਫਿਰ ਹੱਥ ਧੋਣ ਕਿੱਥੇ ਜਾਣ ਤੇ ਫਿਰ ਉਹ ਮੋਬਾਈਲ ਦੇ ਉੱਤੇ ਕੱਢਣ। ਇਹ ਤੇ ਨਹੀਂ ਨਾ, ਬੇਅਦਬੀ ਕੀ ਹੈ? ਗੁਰੂ ਦਾ ਕਹਿਣਾ ਨਾ ਮੰਨਣਾ, ਇਹ ਸਭ ਤੋਂ ਵੱਡੀ ਬੇਅਦਬੀ ਜੇ। ਗੁਰੂ ਦਾ ਕਹਿਣਾ ਨਾ ਮੰਨਣਾ, ਇਹ ਸਭ ਤੋਂ ਵੱਡੀ ਬੇਅਦਬੀ ਜੇ। ਤੇ ਜੇ ਭਾਵੇਂ ਤੁਸੀਂ ਲੱਖ ਰੁਪਏ ਵਾਲਾ, 1 ਕਰੋੜ ਵਾਲਾ ਵੀ ਰੁਮਾਲਾ ਲਿਆ ਕੇ ਚੜ੍ਹਾ ਦਿਓ, 1 ਕਰੋੜ ਵਾਲਾ ਭਾਵੇਂ ਚੰਦੋਆ ਲਾ ਦਿਓ ਤੇ ਭਾਵੇਂ 50 ਲੱਖ ਵਾਲਾ ਚੌਰ ਰੱਖ ਦਿਓ, ਗੱਲ ਨਹੀਂ ਨਾ ਮੰਨੀ, ਜੇ ਗੁਰੂ ਦੀ ਗੱਲ ਨਹੀਂ ਮੰਨੀ, ਨਾ ਤੁਹਾਡਾ ਚੰਦੋਆ ਪ੍ਰਵਾਨ ਜੇ, ਨਾ ਇੱਥੇ ਰੁਮਾਲਾ ਪ੍ਰਵਾਨ ਹੋਣਾ ਤੇ ਨਾ ਚੌਰ ਪ੍ਰਵਾਨ ਹੋਣਾ, ਭਾਵੇਂ ਜਿੰਨੇ ਮਰਜ਼ੀ ਮਹਿੰਗੇ ਤੋਂ ਮਹਿੰਗਾ ਲੈ ਆਇਓ। ਕਹਿ ਦਿਓ ਜੀ ਅਸੀਂ ਗੁਰੂ ਦੇ ਸਤਿਕਾਰ ਕਰਕੇ ਇਹ ਚੀਜ਼ਾਂ ਲੈ ਕੇ ਆਏ ਸੀ। ਇਹ ਗੁਰੂ ਦਾ ਸਤਿਕਾਰ ਨਹੀਂ ਹੁੰਦਾ ਮਹਿੰਗੇ ਰੁਮਾਲੇ ਚੜ੍ਹਾ ਦੇਣੇ, ਇਹ ਗੁਰੂ ਦਾ ਸਤਿਕਾਰ ਨਹੀਂ ਹੁੰਦਾ ਮਹਿੰਗੇ ਚੰਦੋਏ ਲਾ ਦੇਣੇ ਜਾਂ ਉੱਥੇ ਮਹਿੰਗੇ ਮਹਿੰਗੇ ਚੌਰ ਲਿਆ ਕੇ ਰੱਖ ਦੇਣੇ। ਕੇਵਲ ਇਹ ਗੁਰੂ ਦਾ ਸਤਿਕਾਰ ਨਹੀਂ ਹੈ। ਗੁਰੂ ਦੀ ਗੱਲ ਹੀ ਨਹੀਂ ਮੰਨੀ ਤੇ ਕਾਹਦਾ ਸਤਿਕਾਰ? ਇੱਥੇ ਗੁਰੂ ਦੀ ਗੱਲ ਸਾਡੇ ਲੋਕ ਮੰਨਦੇ ਨਹੀਂ ਪਏ। ਵੱਡੇ ਵੱਡੇ ਧਾਰਮਿਕ ਸਥਾਨਾਂ ਦੇ ਉੱਤੇ ਰੁਮਾਲਿਆਂ ਦਾ ਬਿਜ਼ਨਸ ਚੱਲਦਾ ਹੈ, ਇਹ ਤੁਹਾਨੂੰ ਵੀ ਪਤਾ ਹੈ। ਵੱਡੇ ਵੱਡੇ ਧਾਰਮਿਕ ਸਥਾਨਾਂ ਤੇ ਰੁਮਾਲਿਆਂ ਦਾ ਬਿਜ਼ਨਸ ਚੱਲਦਾ ਹੈ। ਲੋਕ ਨੇ ਜਿਹੜੇ ਉਹ ਅੰਨ੍ਹੀ ਸ਼ਰਧਾ ਦੇ ਵਿੱਚ ਆ ਕੇ ਰੁਮਾਲੇ ਲਿਆਈ ਜਾਂਦੇ ਨੇ, ਲਿਆਈ ਜਾਂਦੇ ਨੇ। ਗੁਰਦੁਆਰਿਆਂ ਵਿੱਚ ਰੁਮਾਲੇ ਰੱਖਣ ਦੀ ਜਗ੍ਹਾ ਨਹੀਂ ਹੈਗੀ। ਫਿਰ ਉਹੀ ਰੁਮਾਲੇ ਜਿਹੜੇ ਵਾਪਸ ਦੁਕਾਨ ਤੇ ਵੇਚ ਦਿੱਤੇ ਜਾਂਦੇ ਨੇ, ਉੱਥੋਂ ਦੀ ਫਿਰ ਕੋਈ ਖਰੀਦਦਾ ਏ, ਉਹ ਫਿਰ ਗੁਰਦੁਆਰੇ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਚੜ੍ਹਾਏ ਜਾਂਦੇ ਨੇ, ਉਹ ਫਿਰ ਦੁਕਾਨਾਂ ਤੇ ਵੇਚੇ ਜਾਂਦੇ ਨੇ। ਇਹ ਸਿਸਟਮ ਚੱਲ ਰਿਹਾ, ਉਹ ਫਿਰ ਗੁਰਦੁਆਰੇ ਆਉਂਦੇ ਨੇ। ਇਹ ਸਿਸਟਮ ਚੱਲਦਾ ਪਿਆ। ਧਰਮ ਦੇ ਨਾਂ ਦੇ ਉੱਤੇ ਇਸ ਢੰਗ ਨਾਲ ਧੰਦੇ ਹੋ ਰਹੇ ਨੇ।
ਤੇ ਵੱਡੇ ਵੱਡੇ ਅਦਾਰਿਆਂ ਦੇ ਲੋਕ ਇਹ ਕੰਮ ਕਰਦੇ ਪਏ ਨੇ, ਧਰਮ ਦੇ ਨਾਂ ਦੇ ਉੱਤੇ ਚੱਲ ਰਿਹਾ। ਇਹ ਸਤਿਕਾਰ ਹੈ ਗੁਰੂ ਦਾ? ਗੁਰੂ ਦਾ ਸਤਿਕਾਰ ਹੁੰਦਾ ਗੁਰੂ ਦੀ ਗੱਲ ਨੂੰ ਮੰਨਣਾ, ਜੋ ਗੁਰੂ ਕਹਿ ਰਿਹਾ ਉਸ ਮੁਤਾਬਕ ਤੁਰਨਾ। ਗੁਰੂ ਨਾਨਕ ਸਾਹਿਬ ਦੇ ਨਾਲ ਭਾਈ ਮਰਦਾਨਾ ਜੀ ਸੀਗੇ, ਤੇ ਕੀ ਭਾਈ ਮਰਦਾਨਾ ਜੀ ਹੁਣ ਗੁਰੂ ਨਾਨਕ ਸਾਹਿਬ ਦੇ ਨਾਲ ਰਹੇ, ਕਿ ਬਾਰ-ਬਾਰ ਹੱਥ ਹੀ ਧੋਂਦੇ ਰਹਿੰਦੇ ਸੀ ਉਹ ਵੀ ਮੈਂ ਗੁਰੂ ਨਾਨਕ ਸਾਹਿਬ ਨਾਲ ਘੁੰਮ ਰਿਹਾ ਤੇ ਹੱਥ ਧੋ ਲਵਾਂ ਮੈਂ ਬਾਰ-ਬਾਰ? ਜਾਂ ਉਹ ਜਦੋਂ ਗੁਰੂ ਨਾਨਕ ਸਾਹਿਬ ਦੇ ਨਾਲ ਤੁਰਦੇ ਹੋਣਗੇ, ਕੀ ਉਹ ਜੁੱਤੀ ਲਾਹ ਕੇ ਤੁਰਦੇ ਹੋਣਗੇ? ਕਦੀ ਸੋਚੋ ਜਰਾ, ਜਿੰਨੇ ਵੀ ਸਿੱਖ ਉਸ ਸਮੇਂ ਗੁਰੂ ਸਾਹਿਬ ਦੇ ਨਾਲ ਰਹੇ ਨੇ, ਕੀ ਉਹ ਨੰਗੇ ਪੈਰੀਂ ਤੁਰਦੇ ਹੋਣਗੇ? ਨਹੀਂ, ਗੁਰੂ ਸਾਹਿਬ ਉਹਨਾਂ ਨੂੰ ਆਖਦੇ ਸੀ ਭਲੇ ਉਹ ਜੁੱਤੀ ਪਾ ਕੇ ਤੁਰੋ, ਐਵੇਂ ਪੈਰ 'ਚ ਕੰਡਾ ਕੁੰਡਾ ਵੱਜ ਜਾਊਗਾ। ਪਰ ਸਾਡਾ ਹਿਸਾਬ ਕਿਤਾਬ, ਅਸੀਂ ਸਤਿਕਾਰ ਜਿਹੜਾ ਹੈ ਨਾ, ਉਹ ਕੇਵਲ ਬਾਹਰਲੇ ਤੌਰ ਦੇ ਉੱਤੇ ਤੇ ਕੀਤਾ ਹੈ, ਬਾਹਰਲੇ ਤੌਰ ਦੇ ਉੱਤੇ ਤੇ ਕੀਤਾ ਹੈ, ਪਰ ਅੰਦਰੋਂ ਦੀ ਮਨ ਕਰਕੇ ਗੁਰੂ ਦੀ ਗੱਲ ਨੂੰ ਨਹੀਂ ਜੇ ਮੰਨਿਆ। ਮਨ ਕਰਕੇ ਕਿਸੇ ਨੇ ਵੀ ਨਹੀਂ ਮੰਨਿਆ। ਜਿਹੜੇ ਟਾਹਰਾਂ ਮਾਰਦੇ ਨੇ ਨਾ ਗੁਰੂ ਦੇ ਸਤਿਕਾਰ ਦੀਆਂ, ਮਨ ਕਰਕੇ ਉਹਨਾਂ ਨੇ ਵੀ ਗੁਰੂ ਦੀ ਗੱਲ ਨੂੰ ਨਹੀਂ ਮੰਨਿਆ। ਆ ਮਹਾਰਾਜ ਦਾ ਸਰੂਪ ਹੀ ਲੈ ਕੇ ਜਾਣਾ ਹੋਵੇ ਨਾ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ, ਦੇਖੋ, ਵਿਸ਼ਾਲ ਹਿਰਦੇ ਦੇ ਨਾਲ ਗੁਰਮਤਿ ਨੂੰ ਸਮਝਿਆ ਕਰੋ, ਛੋਟੀ ਸੋਚ ਲੈ ਕੇ ਨਹੀਂ। ਸਾਡੇ ਲੋਕ ਆਪਣੀ ਸੋਚ ਨੂੰ ਵਿਸ਼ਾਲ ਨਹੀਂ ਕਰਨਾ ਚਾਹ ਰਹੇ। ਨਿੱਕੇ ਜਿਹੇ ਘਰ ਵਿੱਚ ਕਦੀ ਰਹਿੰਦੇ ਹੁੰਦੇ ਸੀ, ਹੁਣ ਘਰ ਨੇ ਜਿਹੜੇ ਉਹ ਲੱਖਾਂ ਕਰੋੜਾਂ ਰੁਪਈਆ ਲਾ ਕੇ ਵੱਡੇ ਵੱਡੇ ਬਣਾ ਲਏ ਨੇ ਇੱਟਾਂ ਦੇ ਘਰ, ਪਰ ਸੋਚ ਉਹੀ ਨਿੱਕੀ ਜਿਹੀ ਅਜੇ ਤੱਕ ਲੈ ਕੇ ਬੈਠੇ ਹੋਏ ਨੇ, ਬੱਚਿਆਂ ਵਾਲੀ ਸੋਚ। ਸੋਚ ਨੂੰ ਵਿਸ਼ਾਲ ਕਰਨ ਵਾਸਤੇ ਤਿਆਰ ਨਹੀਂ ਸਾਡੇ ਲੋਕ, ਬੜੇ ਸੀਮਤ ਦਾਇਰੇ 'ਚ ਸੋਚਦੇ ਨੇ। ਹੁਣ ਮੰਨ ਲਓ ਗੁਰਦੁਆਰੇ ਤੋਂ ਹੀ ਸਰੂਪ ਕਿਸੇ ਦੇ ਘਰ ਦੇ ਵਿੱਚ ਜਾਣਾ ਹੋਵੇ ਨਾ, ਤੇ ਕਈ ਵਾਰੀ ਤੁਸੀਂ ਵੇਖਿਆ ਹੋਵੇਗਾ, ਅਸੀਂ ਕਹਿੰਦੇ ਜੀ ਨੰਗੇ ਪੈਰੀਂ ਸਰੂਪ ਲੈ ਕੇ ਜਾਣਾ। ਕਈ ਵਾਰੀ ਧੁੱਪ ਇੰਨੀ ਜ਼ਿਆਦਾ ਹੁੰਦੀ ਹੈ ਕਿ ਜਿਹਨੇ ਸਿਰ ਉੱਤੇ ਸਰੂਪ ਚੁੱਕਿਆ ਹੁੰਦਾ ਹੈ ਨਾ, ਜਦੋਂ ਥੱਲੇ ਧਰਤੀ ਤਪੀ ਹੁੰਦੀ ਹੈ ਤੇ ਉਹ ਤੁਰ ਕੇ ਜਦੋਂ ਜਾ ਰਿਹਾ ਹੁੰਦਾ ਹੈ, ਤੇ ਕਈ ਵਾਰੀ ਤੁਸੀਂ ਵੇਖਿਆ ਹੋਵੇਗਾ, ਅਸੀਂ ਤੇ ਇਹ ਕੰਮ ਕੀਤੇ ਨੇ ਜੀ, ਸਾਨੂੰ ਪਤਾ ਹੈ ਨਾ, ਤੇ ਬੰਦੇ ਨੂੰ ਭੱਜਣਾ ਪੈਂਦਾ, ਫਿਰ ਧਰਤੀ ਤਪੀ ਹੁੰਦੀ ਹੈ, ਜਦੋਂ ਉਹ ਧਰਤੀ ਉੱਤੇ ਤੁਰਦਾ ਫਿਰ ਉਹ ਭੱਜ ਭੱਜ ਕੇ ਜਾਂਦਾ ਹੈ, ਭੱਜ ਭੱਜ ਕੇ ਜਾਂਦਾ, ਤੇ ਹੋ ਸਕਦਾ ਹੈ ਹਾਦਸਾ ਵਾਪਰ ਜਾਵੇ ਤੇ ਕਿਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿਹੜਾ ਹੈ ਉਹ ਥੱਲੇ ਡਿੱਗ ਜਾਵੇ। ਨਹੀਂ ਹੋ ਸਕਦਾ? ਧਰਤੀ ਤਪੀ ਹੋਈ ਹੈ ਥੱਲੇ। ਤੇ ਕਈ ਵਾਰੀ ਐਸਾ ਵੇਖਣ ਨੂੰ ਮਿਲਿਆ ਵੀ ਜਦੋਂ ਲੈ ਕੇ ਜਾ ਰਹੇ ਹੁੰਦੇ ਨੇ ਮਹਾਰਾਜ ਦਾ ਸਰੂਪ, ਪਹਿਲੀ ਗੱਲ ਤੇ ਜਾਣਗੇ ਮਸਾਂ ਦੇ ਪੰਜ ਬੰਦੇ ਇਕੱਠੇ ਕਰਨੇ ਪੈਂਦੇ, ਆਓ ਜੀ ਆਓ ਸਰੂਪ ਲੈ ਕੇ ਚੱਲੀਏ, ਆਓ ਜੀ ਆਓ ਸਰੂਪ ਲੈ ਕੇ ਚੱਲੀਏ, ਐਦਾਂ ਵਾਪਰਦਾ ਨਾ। ਤੇ ਜਦੋਂ ਲੈ ਕੇ ਜਾਣਾ ਫਿਰ ਉਹ ਭੱਜ ਭੱਜ ਕੇ ਲੈ ਕੇ ਜਾਂਦੇ, ਹੋ ਸਕਦਾ ਮਹਾਰਾਜ ਦਾ ਸਰੂਪ ਡਿੱਗ ਜਾਵੇ। ਤੇ ਕਈ ਵਾਰੀ ਇਦਾਂ ਵੀ ਕੀਤਾ ਜਾਂਦਾ ਵੀ ਜਦੋਂ ਲੈ ਕੇ ਗਏ, ਪੈਰ ਜਿਹੜੇ ਨੇ ਉਹ ਗੰਦੇ ਹੋ ਗਏ ਹੋਏ ਨੇ। ਹੁਣ ਸੜਕ ਦੇ ਉੱਤੇ ਭਾਰਤ ਦੀਆਂ ਰੋਡਾਂ ਕਿੱਦਾਂ ਦੀਆਂ ਨੇ, ਸੜਕਾਂ ਕਿੱਦਾਂ ਦੀਆਂ ਨੇ, ਕੋਈ ਇੱਥੇ ਥੁੱਕ ਜਾਂਦਾ ਹੈ, ਕੋਈ ਕਿਸੇ ਨੇ ਪਾਨ ਖਾ ਕੇ ਥੁੱਕੀ ਹੁੰਦੀ ਹੈ, ਕਿਤੇ ਕੁੱਤੇ ਨੇ ਪਿਸ਼ਾਬ ਕੀਤਾ ਹੁੰਦਾ ਹੈ, ਉਹ ਮਿੱਟੀ ਦੇ ਵਿੱਚ ਕਾਲਾ ਮਾਲਾ ਜਿਹਾ ਹੋਇਆ ਹੁੰਦਾ, ਉਹ ਸਾਰਾ ਕੁਝ ਪੈਰਾਂ ਨੂੰ ਲੱਗਾ ਹੁੰਦਾ। ਜਦੋਂ ਉਹੀ ਅਸੀਂ ਲੈ ਕੇ ਜਾਂਦੇ ਹਾਂ ਕਿਸੇ ਦੇ ਘਰ ਦੇ ਵਿੱਚ, ਜਦੋਂ ਪ੍ਰਕਾਸ਼ ਕਰਨਾ ਹੈ ਮਹਾਰਾਜ ਦੇ ਸਰੂਪ ਦਾ, ਤਾਂ ਹੁੰਦਾ ਕੀ ਹੈ? ਪੈਰ ਧਵਾਉਂਦਾ ਕੋਈ? ਰੇਅਰ ਚਾਂਸ ਹੈ ਕੋਈ ਪੈਰ ਧਵਾ ਦੇਵੇ। ਅੱਛਾ, ਪਾਣੀ ਨਾਲ ਧਵਾ ਦੇਵੇਗਾ, ਕਦੀ ਵੀ ਇਦਾਂ ਨਹੀਂ ਹੋਇਆ ਕਿਸੇ ਨੇ ਸਾਬਣ ਨਾਲ ਪੈਰ ਧਵਾਏ ਹੋਣ।
ਦੱਸੋ ਕਿਸ ਨੇ ਧਵਾਏ ਨੇ? ਤੇ ਸਾਬਣ ਨਾਲ ਤੇ ਪੈਰ ਨਹੀਂ ਨਾ ਧਵਾਏ। ਇਹ ਤੇ ਕੁੱਤੇ ਨੇ ਵੀ ਪਿਸ਼ਾਬ ਉੱਥੇ ਹੀ ਕੀਤਾ ਹੁੰਦਾ ਜੇ, ਪਾਨ ਦੀਆਂ ਪੀਕਾਂ ਵੀ ਮਾਰੀਆਂ ਹੁੰਦੀਆਂ ਨੇ, ਕਿਸੇ ਨੇ ਖਾ ਕੇ ਥੁੱਕਿਆ ਵੀ ਹੁੰਦਾ ਏ, ਉਹ ਸਭ ਕੁਝ ਕੀਤਾ ਹੁੰਦਾ। ਤੇ ਗਾਂ ਕਈ ਵਾਰੀ ਇੱਥੇ ਬਾਹਰ ਜਾਂਦੀ ਜਾਂਦੀ ਹੈ, ਮਲ ਮੂਤਰ ਵੀ ਆਪਣਾ ਕਰ ਜਾਂਦੀ ਹੈ, ਉਹ ਸਾਰਾ ਕੁਝ ਮਿਕਸ ਹੋ ਕੇ ਪੈਰਾਂ ਨੂੰ ਲੱਗਾ ਹੁੰਦਾ। ਉਹੀ ਪਾਣੀ ਪਾਇਆ ਜਾਂਦਾ ਉਹਨਾਂ ਪੈਰਾਂ ਉੱਤੇ, ਉੱਤੋਂ ਉੱਤੋਂ ਪਾਣੀ ਤੇ ਨਾਲ ਥੱਲੇ ਦਾ ਘਾਲਾ ਮਾਲਾ ਸਗੋਂ ਮਿਕਸ ਜਿਹਾ ਹੋ ਜਾਂਦਾ। ਤੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕਰਦੇ ਆ, ਉੱਥੇ ਜਾ ਕੇ ਉਹੀ ਗੰਦੇ ਪੈਰ ਲੈ ਕੇ ਸਾਡੇ ਲੋਕ ਬਹਿ ਜਾਂਦੇ ਨੇ। ਤੇ ਜੇ ਕਿਤੇ ਚੱਪਲ ਪਾ ਕੇ ਚੱਲ ਜਾਓ ਤੇ ਉੱਥੇ ਜਾ ਕੇ ਜਦੋਂ ਚੱਪਲ ਲਾਹੁਣੀ ਹੈ, ਪੈਰ ਧੋ ਲਈਏ, ਤੇ ਇਹ 'ਚ ਮਾੜੀ ਗੱਲ ਕੀ ਹੈ, ਮੈਨੂੰ ਦੱਸੋ ਜਰਾ। ਕੋਈ ਮਾੜੀ ਗੱਲ ਤੇ ਨਹੀਂ ਇਹਦੇ ਵਿੱਚ। ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਇਹ ਗੱਲ ਲਿਖੀ ਹੋਈ ਹੈ। ਸਿੱਖ ਰਹਿਤ ਮਰਿਆਦਾ 'ਚ ਵੀ ਇਹ ਗੱਲ ਲਿਖੀ ਹੋਈ ਹੈ ਵੀ ਮਹਾਰਾਜ ਦਾ ਸਰੂਪ ਜਦੋਂ ਲੈ ਕੇ ਜਾਣਾ, ਨੰਗੇ ਪੈਰੀਂ ਲੈ ਕੇ ਜਾਓ, ਪਰ ਜੇ ਲੋੜ ਹੋਵੇ ਤਾਂ ਚੱਪਲ ਪਾਈ ਜਾ ਸਕਦੀ ਹੈ, ਉੱਥੇ ਬੂਟ ਪਾਏ ਜਾ ਸਕਦੇ ਨੇ, ਲਿਖਿਆ ਹੋਇਆ ਉੱਥੇ। ਪਰ ਸਾਡੇ ਲੋਕਾਂ 'ਚ ਇਦਾਂ ਦੇ ਵਹਿਮ ਪਾ ਤੇ ਗੱਲ ਅਸੀਂ ਕੋਈ ਨਹੀਂ ਗੁਰੂ ਦੀ ਮੰਨੀ, ਕਹਿਣਾ ਅਸੀਂ ਕੋਈ ਨਹੀਂ ਗੁਰੂ ਦਾ ਮੰਨਿਆ, ਬਸ ਬਾਹਰਲੇ ਤੌਰ ਦੇ ਉੱਤੇ ਇਦਾਂ ਨਾ ਕਰੋ, ਇਦਾਂ ਨਾ ਕਰੋ, ਇਦਾਂ ਨਾ ਕਰੋ, ਆਹ ਸਾਰੀਆਂ ਚੀਜ਼ਾਂ ਸਾਡੇ ਵਿੱਚ ਆ ਗਈਆਂ। ਫੇਰ ਸੱਚ ਕਰਕੇ ਜਾਣ ਲਿਓ, ਗੁਰੂ ਦਾ ਅਸਲੀ ਸਤਿਕਾਰ ਹੈ ਗੁਰੂ ਦੀ ਗੱਲ ਨੂੰ ਮੰਨਣਾ। ਜੇ ਤੇ ਗੁਰੂ ਦੀ ਗੱਲ ਨੂੰ ਮੰਨਿਆ ਜੇ ਤੇ ਸਤਿਕਾਰ ਕੀਤਾ ਹੈ, ਜੇ ਗੁਰੂ ਦੀ ਗੱਲ ਨੂੰ ਨਹੀਂ ਨਾ ਮੰਨਿਆ ਤਾਂ ਕੋਈ ਸਤਿਕਾਰ ਨਹੀਂ ਹੈ, ਕੋਈ ਸਤਿਕਾਰ ਨਹੀਂ। ਤੇ ਪਾਤਸ਼ਾਹ ਜੀ ਸਾਨੂੰ ਇਹੀ ਗੱਲ ਸਮਝਾ ਰਹੇ, ਕਹਿੰਦੇ ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਤੇ ਸਾਧੂ ਸੰਗ ਕੀ ਹੈ? ਜਿੱਥੇ ਵੀ ਗੁਰੂ ਦੀ ਵਿਚਾਰ ਹੋ ਰਹੀ ਹੈ, ਉਹ ਸਾਧੂ ਸੰਗ ਬਣਿਆ ਹੋਇਆ ਹੈ। ਉਹ ਸਾਧੂ ਦਾ ਸੰਗ ਹੈ, ਉੱਥੇ ਹੋ ਰਿਹਾ ਹੈ ਸਾਧੂ ਦਾ ਸੰਗ। ਤੇ ਇਹਦੀ ਵਡਿਆਈ ਪਤਾ ਕੀ ਹੈ? ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਖੋਈ। ਆਹ ਪਹਿਲੀ ਗੱਲ ਹੈ ਜੀ, ਜਿਹਨੂੰ ਗੁਰੂ ਦਾ ਸੰਗ ਕਰਨਾ ਆ ਗਿਆ, ਗੁਰੂ ਦੀ ਬਾਣੀ ਨੂੰ ਪੜ੍ਹਨਾ ਆ ਗਿਆ, ਵਿਚਾਰਨਾ ਆ ਗਿਆ, ਜੀਵਨ 'ਚ ਕਮਾਉਣਾ ਆ ਗਿਆ, ਉਹਦੇ ਜੀਵਨ 'ਚੋਂ ਮੈਲ ਜਿਹੜੀ ਹੈ ਉਹ ਗਵਾਚ ਜਾਂਦੀ ਹੈ। ਵਿਕਾਰਾਂ ਦੀ ਮੈਲ ਨਹੀਂ ਰਹਿ ਜਾਂਦੀ। ਕੱਲ੍ਹ ਵਾਲਾ ਸ਼ਬਦ ਸੀ ਨਾ, ਪਾਪੀ ਕਾ ਘਰ ਅਗਨੇ ਮਾਹੇ। ਤੇ ਪਾਪੀ ਬੰਦਾ ਕਦੋਂ ਬਣਦਾ? ਜਦੋਂ ਭੈੜੀ ਸੋਚ ਸੋਚਦਾ। ਭੈੜੀ ਸੋਚ ਸੋਚਣਾ ਹੀ ਇਹ ਮੈਲ ਹੈ ਬੜੀ ਵੱਡੀ, ਜਿਹੜੀ ਬੰਦੇ ਦੇ ਅੰਦਰ ਹੈ। ਕਹਿੰਦੇ ਮੈਲ ਖੋਈ ਕੋਟ ਅਘ ਹਰੇ। ਉਸ ਤੋਂ ਬਾਅਦ ਕਰੋੜਾਂ ਪਾਪ, ਭੈੜੇ ਵਿਚਾਰਾਂ ਕਰਕੇ ਜਿਹੜੇ ਕਰੋੜਾਂ ਪਾਪ ਇਹਨੇ ਆਪਣੀ ਜ਼ਿੰਦਗੀ 'ਚ ਕਮਾਏ ਸੀ ਨਾ, ਉਹ ਪਾਪ ਵੀ ਪਾਸੇ ਹੋ ਗਏ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਤੇ ਚਿੱਤ ਨਿਰਮਲ ਹੋ ਗਿਆ। ਗੁਰੂ ਸਾਹਿਬ ਨੇ ਮਨ ਨੂੰ ਤੇ ਸੁਣਾਈ ਸੀ ਨਾ ਇਹ ਗੱਲ ਵੀ ਤੈਨੂੰ ਸਤ ਸੰਗਤ ਦੀ ਵਡਿਆਈ ਦੱਸਾਂ। ਹੁਣ ਜਦੋਂ ਮਨ ਨੇ ਗੁਰੂ ਦਾ ਸੰਗ ਕਰ ਲਿਆ, ਨਿਰਮਲ ਭਏ ਚੀਤਾ, ਚਿੱਤ ਨਿਰਮਲ ਹੋ ਗਿਆ, ਸੋਹਣਾ ਬਣ ਗਿਆ।